ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 9ਵਾਂ, ਤਿਕੋਣਮਿਤੀ ਦੇ ਕੁਝ ਉਪਯੋਗ, ਅਭਿਆਸ ਨੰਬਰ 9.1 ਤੇ ਇਸ ਅਭਿਆਸ ਦੇ ਅਗਲੇ ਦੋ ਸਵਾਲ 7ਵਾਂ ਤੇ 8ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀਆਂ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ। ਤੁਸੀਂ ਚੈਨਲ ਤੇ ਉਹ ਪਲੇਲਿਸਟ ਨੂੰ ਵੀ ਜ਼ਰੂਰ ਖੋਲ੍ਹ ਕੇ ਦੇਖੋ। ਇੱਕ ਹੈਗੀ 10th math notes, ਇੱਕ ਹੈਗੀ 10th science, ਇੱਕ ਹੈਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਕਹਿੰਦੇ ਜ਼ਮੀਨ ਦੇ ਇੱਕ ਬਿੰਦੂ ਤੋਂ ਇੱਕ 20 ਮੀਟਰ ਉੱਚੀ ਇਮਾਰਤ ਦੇ ਸਿਖਰ ਤੇ ਲੱਗੇ ਸੰਚਾਰ ਮੀਨਾਰ, ਜਿਹਨੂੰ ਕੀ ਕਹਿੰਦੇ ਟਰਾਂਸਮਿਸ਼ਨ ਟਾਵਰ, ਟੈਲੀਫੋਨ ਦੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਟਾਵਰ ਹਨਾ, ਦੇ ਤਲ ਅਤੇ ਸਿਖਰ ਦਾ ਉਚਾਨ ਕੋਣ ਕ੍ਰਮਵਾਰ 45 ਡਿਗਰੀ ਅਤੇ 60 ਡਿਗਰੀ ਹੈ। ਸੰਚਾਰ ਮੀਨਾਰ ਦੀ ਉਚਾਈ ਪਤਾ ਕਰੋ। ਜਿਵੇਂ ਕਿ ਬੱਚਿਓ ਤੁਹਾਨੂੰ ਪਹਿਲੇ ਵੀ ਦੱਸਿਆ, ਇਹੋ ਜਿਹੇ ਸਵਾਲਾਂ ਨੂੰ ਬੜੇ ਸਹਿਜੇ ਸਹਿਜੇ ਹੌਲੀ ਹੌਲੀ ਪੜ੍ਹਨਾ ਤੇ ਕੋਸ਼ਿਸ਼ ਕਰੋ ਕਿ 2-3 ਵਾਰ ਪੜ੍ਹੋ ਤੇ ਫਿਰ ਇਸ ਸਵਾਲ ਨੂੰ ਪੜ੍ਹ ਕੇ ਜੋ ਤੁਹਾਡੇ ਸਾਹਮਣੇ ਆਵੇ ਲਿਖਿਆ ਹੋਇਆ, ਉਹਦੇ ਆਧਾਰ ਤੇ ਤੁਹਾਨੂੰ ਚਿੱਤਰ ਬਣਾਉਣਾ ਹੈ। ਤੇ ਫਿਰ ਦੇਖੋ ਚਿੱਤਰ ਜਿਹੜਾ ਹੈ ਉਹ ਜੋ ਗੱਲ ਲਿਖੀ ਗਈ ਉਹਦੇ ਨਾਲ ਮੇਲ ਖਾਣਾ ਚਾਹੀਦਾ। ਤੇ ਜੇ ਤੁਸੀਂ ਆਪਣੇ ਆਪ ਨਾਲ ਗੱਲ ਕਰੋਗੇ, ਸੋਚੋਗੇ, ਜੋ ਮੈਂ ਇੱਧਰ ਲਿਖ ਦਿੰਦਾ ਤੁਹਾਡੇ ਲਈ, ਉਹ ਬੜਾ ਸੌਖਾ ਹੋ ਜਾਏਗਾ। ਦੇਖੋ ਹੁਣ ਚਿੱਤਰ ਮੁਤਾਬਕ AB, ਇਹ AB 20 metre ਉੱਚੀ ਇਮਾਰਤ ਹੈ। ਇਹਨਾਂ ਨੇ ਕਹਿੰਦਾ 20 ਮੀਟਰ ਉੱਚੀ ਇਮਾਰਤ, ਠੀਕ ਹੈ। ਜੋ ਜੋ ਇਹਨਾਂ ਨੇ ਗੱਲ ਕਹੀ ਹੈ ਉਸੀ ਨੂੰ ਅਸੀਂ ਚਿੱਤਰ ਬਣਾ ਕੇ ਇੱਦਾਂ ਗੱਲ ਨੂੰ ਦੁਹਰਾ ਦੇਣਾ ਤਾਂ ਕਿ ਸਾਡੀ ਸਵਾਲ ਦੀ ਭੂਮਿਕਾ ਤਿਆਰ ਹੋ ਜਾਏ। ਜਿਸ ਦੇ ਸਿਖਰ ਤੇ ਲੱਗੀ TA ਸੰਚਾਰ ਮੀਨਾਰ ਹੈ, TA ਸੰਚਾਰ ਮੀਨਾਰ ਹੈ, ਕਿਹਾ ਨਾ, ਦੇ ਸਿਖਰ ਤੇ ਲੱਗੀ ਸੰਚਾਰ ਮੀਨਾਰ ਹੈਗੀ ਇੱਕ, ਸੋ TA ਸੰਚਾਰ ਮੀਨਾਰ ਹੈ। ਇਹ ਇੱਕ ਇਮਾਰਤ ਹੈਗੀ ਹੈ A ਤੋਂ ਲੈ ਕੇ B ਤੱਕ, ਤੇ ਉੱਤੇ ਇਹਦੀ ਛੱਤ ਦੇ ਉੱਤੇ ਇਹਦੇ ਕੋਠੇ ਤੇ ਇਹ ਤੁਹਾਡੀ ਜਿਹੜੀ ਹੈ ਇਹ TA ਇੱਕ ਇਮਾਰਤ ਬਣੀ ਹੋਈ ਹੈ। ਇਹ ਆਪਣੇ ਮੀਨਾਰ, ਸੰਚਾਰ ਮੀਨਾਰ ਲੱਗੀ, ਟਰਾਂਸਮਿਸ਼ਨ ਟਾਵਰ ਲੱਗੀ ਹੋਈ ਹੈ। ਫਿਰ ਕਹਿੰਦੇ ਮੀਨਾਰ ਦੇ ਤਲ ਅਤੇ ਸਿਖਰ ਦੇ ਉਚਾਨ ਕੋਣ। ਹੁਣ ਮੀਨਾਰ ਦਾ ਤਲ ਕਿਹੜਾ ਹੋ ਗਿਆ? ਇਹ ਮੀਨਾਰ ਦਾ ਤਲ ਹੋਇਆ। ਇਹ B ਜਿਹੜਾ ਹੈ ਇਮਾਰਤ ਦਾ ਤਲ ਹੈਗਾ ਤੇ ਇਹ ਇਮਾਰਤ ਦਾ ਸਿਖਰ ਹੈ ਤੇ ਨਾਲ ਹੀ ਮੀਨਾਰ ਦਾ ਤਲ ਹੈ। ਸੋ ਮੀਨਾਰ ਦੇ ਤਲ A ਦਾ ਉਚਾਨ ਕੋਣ ਕ੍ਰਮਵਾਰ ਕਿਹੜਾ ਹੋ ਗਿਆ? ਇਹ ਵਾਲਾ ACB 45 degree, ਅਤੇ ਸਿਖਰ ਹੋ ਗਿਆ ਮੀਨਾਰ ਦਾ ਵਾਲਾ TCB, ਇਹ ਕਿੰਨਾ? 60 ਡਿਗਰੀ। ਸੋ TCB 60 degree ਹਨ। ਮੀਨਾਰ ਦੀ ਉਚਾਈ ਕਹਿੰਦੇ TA, ਇਹ ਪਤਾ ਕਰਨੀ ਹੈ। ਸੋ ਹੁਣ ਪਤਾ ਕਰਦੇ ਹਾਂ।
ਸੋ ਤ੍ਰਿਭੁਜ ABC ਵਿੱਚ ਦੋ ਤ੍ਰਿਭੁਜ ਬਣਦੇ ਨੇ ਸਮਕੋਣੀ, ਇੱਕ ABC ਬਣਦਾ ਕਿਉਂਕਿ ਇਹ ਇਮਾਰਤ ਤੇ ਸਿੱਧੀ ਖੜੀ ਹੁੰਦੀ ਹੈ ਤਲ ਦੇ ਉੱਤੇ, ਜ਼ਮੀਨ ਦੇ ਉੱਤੇ। ਸੋ ਇਹ ਜਿਹੜਾ 90 ਡਿਗਰੀ ਹੁੰਦਾ, B ਜਿਹੜਾ 90 ਡਿਗਰੀ। ਤਿਕੋਣਮਿਤੀ ਹੈ ਹੀ ਬੱਚਿਓ ਸਮਕੋਣੀ ਤ੍ਰਿਭੁਜਾਂ ਦੇ ਨਾਲ ਜੁੜੀ ਹੋਈ, ਠੀਕ ਹੈ ਨਾ। ਸੋ ਅਸੀਂ ਹੁਣ ਇਹ ਤ੍ਰਿਭੁਜ ਲਵਾਂਗੇ ABC, cot ACB। Cot ਕੋਣ ਕਿਹਦੇ ਬਰਾਬਰ ਹੁੰਦਾ ਹੈ? Cot ਹੁੰਦਾ ਬੱਚਿਓ ਲਾਗਵੀਂ ਭੁਜਾ ਬਟਾ ਸਨਮੁਖ ਭੁਜਾ। ਸੋ ਲਾਗਵੀਂ ਭੁਜਾ BC ਹੈਗੀ ਹੈ, ਸਨਮੁਖ ਭੁਜਾ AB ਹੈ, ਸੋ BC ਬਟਾ AB। ਸੋ BC ਕਿਹਦੇ ਬਰਾਬਰ ਹੋ ਜਾਏਗਾ? BC ਬਰਾਬਰ, ਇਹਨੂੰ ਤਿਰਛਾ ਗੁਣਨਫਲ ਕਰ ਦਿੱਤਾ, AB ਗੁਣਾ cot ACB। ਤੇ ACB ਕਿੰਨਾ ਹੈਗਾ? 45 ਡਿਗਰੀ। ਤੇ AB ਕਿੰਨੀ ਹੈ? ਦਿੱਤੀ ਹੋਈ ਉਹਨਾਂ ਨੇ ਸਾਨੂੰ 20 ਮੀਟਰ ਉੱਚੀ ਇਮਾਰਤ ਹੈਗੀ ਹੈ। ਸੋ ਇੱਥੇ 20 ਪਾਤਾ, ਇੱਥੇ 45 ਪਾਤਾ। ਤੇ cot 45 ਦਾ ਮੁੱਲ ਕਿੰਨਾ ਹੁੰਦਾ ਬੱਚਿਓ? 1 ਹੁੰਦਾ ਹੈ। ਸੋ ਇਹ ਬਣ ਗਿਆ 20 ਗੁਣਾ 1, ਸੋ 20 ਏਕਮ 20। ਸੋ ਇਹਦਾ ਮਤਲਬ ਕੀ ਹੈ? BC ਬਰਾਬਰ 20 ਮੀਟਰ। ਸੋ ਸਾਡੇ ਕੋਲ BC ਦਾ ਮੁੱਲ ਆ ਗਿਆ BC metre. ਇਸ ਮੁੱਲ ਨੂੰ ਅਸੀਂ ਹੁਣ ਇਹਦੇ ਆਪਣੇ TBC ਤ੍ਰਿਭੁਜ ਨੂੰ ਹੱਲ ਕਰਨ ਲਈ ਵਰਤਾਂਗੇ। ਹੁਣ ਤ੍ਰਿਭੁਜ TBC ਵਿੱਚ tan TCB, tan TCB, ਹੁਣ tan ਕੋਣ ਕਿਹਦੇ ਬਰਾਬਰ ਹੁੰਦਾ ਹੈ? ਕੋਣ ਦੀ ਸਨਮੁਖ ਭੁਜਾ ਬਟਾ ਕੋਣ ਦੀ ਲਾਗਵੀਂ ਭੁਜਾ। ਸੋ ਸਨਮੁਖ ਭੁਜਾ ਕਿਹੜੀ ਹੈ? TB, ਤੇ ਲਾਗਵੀਂ ਭੁਜਾ ਕਿਹੜੀ ਹੈ? BC। ਸੋ TB ਬਟਾ BC। ਹੁਣ TB ਕਿਹਦੇ ਬਰਾਬਰ ਹੋ ਗਿਆ? ਜਾਂ TB ਬਰਾਬਰ BC tan TCB। ਸੋ BC ਅਸੀਂ ਲੱਭੀ ਹੈ, ਦੇਖੋ ਕਿੰਨਾ BC 20 metre. ਸੋ ਇੱਥੇ 20 ਪਾਤਾ। Tan 60 degree ਕਿਹਦੇ ਬਰਾਬਰ ਹੁੰਦਾ ਹੈ? ਵਰਗਮੂਲ 3 ਦੇ ਬਰਾਬਰ ਹੁੰਦਾ ਹੈ, ਠੀਕ ਹੈ। ਸੋ ਹੁਣ TA, ਸਾਡੇ ਕੋਲ AB ਵੀ ਆ ਗਿਆ ਤੇ ਸਾਡੇ ਕੋਲ TB ਵੀ ਆ ਗਿਆ। ਸੋ TB ਦੇ ਵਿੱਚੋਂ ਜਿਹੜੇ AB ਕੱਢਾਂਗੇ, ਘਟਾਵਾਂਗੇ ਤੇ ਸਾਡੇ ਕੋਲ TA ਆ ਜਾਏਗਾ। ਸੋ TA ਬਰਾਬਰ TB ਘਟਾ AB ਬਰਾਬਰ 20 ਵਰਗਮੂਲ 3 ਘਟਾ 20। ਸੋ 20 20 ਇੱਥੇ ਸਾਂਝਾ ਲੈ ਲਿਆ ਬਾਹਰ ਤੇ ਆ ਗਿਆ ਬ੍ਰੈਕਟ ਪਾ ਕੇ ਵਰਗਮੂਲ 3 ਘਟਾ ਇੱਥੇ ਰਹਿ ਗਿਆ 1 ਮੀਟਰ। ਇਸ ਤਰ੍ਹਾਂ ਸੰਚਾਰ ਮੀਨਾਰ ਦੀ ਉਚਾਈ 20 ਬ੍ਰੈਕਟ ਪਾ ਕੇ ਵਰਗਮੂਲ 3 ਘਟਾ 1 ਬ੍ਰੈਕਟ ਬੰਦ ਮੀਟਰ ਹੈ। ਸਾਡਾ ਜਵਾਬ ਆ ਗਿਆ। ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ ਉਸੇ ਕਿਸਮ ਦਾ। ਕਹਿੰਦੇ ਇੱਕ ਪੈਡਸਟਲ, ਪੈਡਸਟਲ ਮਤਲਬ ਅੰਗਰੇਜ਼ੀ ਦਾ ਸ਼ਬਦ ਹੈ, ਪੈਡਸਟਲ ਦਾ ਮਤਲਬ ਥੜਾ, ਇੱਕ ਉੱਚਾ ਥੜਾ ਕਹਿ ਲਓ। ਇੱਕ ਪੈਡਸਟਲ ਦੇ ਸਿਖਰ ਤੇ ਇੱਕ 1.6 ਮੀਟਰ ਉੱਚੀ ਮੂਰਤੀ ਲੱਗੀ ਹੋਈ ਹੈ। ਉੱਥੇ ਬੱਚਿਓ ਟਾਵਰ ਸੀਗੀ, ਟਰਾਂਸਮਿਸ਼ਨ ਟਾਵਰ, ਸੰਚਾਰ ਮੀਨਾਰ, ਇੱਥੇ ਹੈਗੀ ਮੂਰਤੀ, ਠੀਕ ਹੈ। ਉੱਥੇ ਸੀਗੀ ਇਮਾਰਤ, ਇੱਥੇ ਹੈਗਾ ਪੈਡਸਟਲ। ਸਾਰੀ ਸ਼ਬਦਾਂ ਦੀ ਖੇਡ ਹੈਗੀ ਹੈ, ਸਵਾਲ ਮਿਲਦਾ ਜੁਲਦਾ ਹੈ, ਠੀਕ ਹੈ। ਜ਼ਮੀਨ ਦੇ ਇੱਕ ਬਿੰਦੂ ਤੋਂ ਮੂਰਤੀ ਦੇ ਸਿਖਰ ਦਾ ਉਚਾਨ ਕੋਣ 60 ਡਿਗਰੀ ਹੈ ਅਤੇ ਇਸੀ ਬਿੰਦੂ ਤੋਂ ਪੈਡਸਟਲ ਤੋਂ ਦੇ ਸਿਖਰ ਦਾ ਉਚਾਨ ਕੋਣ 45 ਡਿਗਰੀ ਹੈ। ਪੈਡਸਟਲ ਦੀ ਉਚਾਈ ਪਤਾ ਕਰੋ। ਹੁਣ ਬੱਚਿਓ ਤੁਸੀਂ ਫਰਕ ਦੇਖ ਲਓ ਕੀ ਹੈ। ਉੱਥੇ ਇਮਾਰਤ ਦੀ ਉਚਾਈ ਦਿੱਤੀ ਸੀਗੀ, ਤੇ ਅਸੀਂ ਸੰਚਾਰ ਮੂਰਤੀ ਦੀ, ਸੰਚਾਰ ਟਾਵਰ ਦੀ ਉਚਾਈ ਲੱਭਣੀ ਸੀ। ਇੱਥੇ ਪੈਡੈਸਟਲ ਕਹਿਤਾ, ਇੱਥੇ ਮੂਰਤੀ ਕਹਿਤੀ। ਹੁਣ ਇੱਥੇ ਇਹਨਾਂ ਨੇ ਮੂਰਤੀ ਦਾ ਉਚਾਈ ਦੇਤੀ ਹੈ ਤੇ ਕਹਿੰਦੇ ਹੁਣ ਪੈਡੈਸਟਲ ਦੀ ਉਚਾਈ ਪਤਾ ਕਰੋ। ਸਵਾਲ ਰਲਦਾ ਮਿਲਦਾ ਹੈਗਾ। ਜੇ ਤੁਹਾਨੂੰ ਸੱਤਵਾਂ ਸਵਾਲ ਸਮਝ ਆ ਗਿਆ ਤੇ ਅੱਠਵਾਂ ਤੁਸੀਂ ਆਪਣੇ ਆਪ ਕਰਨ ਜੋਗੇ ਹੋਣੇ ਚਾਹੀਦੇ ਹੋ। ਆਓ ਹੁਣ ਸਵਾਲ ਦਾ ਇਹ ਚਿੱਤਰ ਬਣ ਗਿਆ ਤੇ ਅਸੀਂ ਇਹਨੂੰ ਵੇਰਵਾ ਦੇਖ ਲਈਏ। ਚਿੱਤਰ ਮੁਤਾਬਕ PD ਇੱਕ ਪੈਡੈਸਟਲ ਹੈ ਜਿਸ ਦੇ ਸਿਖਰ ਤੇ ਇੱਕ 1.6 ਮੀਟਰ ਉੱਚੀ ਮੂਰਤੀ MP ਲੱਗੀ ਹੈ। ਇਹਦੇ ਸਿਖਰ ਤੇ MP 1.6 metre ਉੱਚੀ ਮੂਰਤੀ ਲੱਗੀ, ਜੋ ਉਹਨਾਂ ਨੇ ਕਿਹਾ ਪੈਡੈਸਟਲ ਦੇ ਸਿਖਰ ਤੇ ਇਹ ਮੂਰਤੀ ਲੱਗੀ ਹੈ। ਜ਼ਮੀਨ ਦੇ ਬਿੰਦੂ L ਤੋਂ, L ਤੇ ਇਹ ਜ਼ਮੀਨ ਬਿੰਦੂ L ਹੋ ਗਈ, ਇਹ ਜ਼ਮੀਨ ਹੈਗੀ ਹੈ, ਸੋ L, ਜ਼ਮੀਨ ਦੇ ਬਿੰਦੂ L ਤੋਂ ਪੈਡੈਸਟਲ ਦੇ ਸਿਖਰ ਦਾ ਉਚਾਨ ਕੋਣ PLD 45 degree ਹੈ। ਇਹ ਪੈਡੈਸਟਲ ਦਾ ਸਿਖਰ ਆ ਗਿਆ PLD, ਠੀਕ ਹੈ ਜੀ। ਅਤੇ ਇਸੇ ਬਿੰਦੂ ਤੋਂ ਮੂਰਤੀ ਦੇ ਸਿਖਰ ਦਾ ਉਚਾਨ ਕੋਣ, ਮੂਰਤੀ ਦੇ ਸਿਖਰ ਦਾ ਉਚਾਨ ਕੋਣ ਹੈ MLD 60 degree ਹੈ। ਪੈਡੈਸਟਲ ਦੀ ਉਚਾਈ ਬਰਾਬਰ PD ਬਰਾਬਰ ਪ੍ਰਸ਼ਨ ਚਿੰਨ੍ਹ ਪਤਾ ਕਰਨਾ ਹੈ। ਆਓ ਦੇਖੀਏ ਹੁਣ। ਹੁਣ ਤ੍ਰਿਭੁਜ PDL ਵਿੱਚ, ਸੋ ਤ੍ਰਿਭੁਜ ਲਵਾਂਗੇ, PDL ਲੈ ਲਿਆ, tan PLD, tan ਕੋਣ ਕਿਹਦੇ ਬਰਾਬਰ ਹੁੰਦਾ ਹੈ? ਕੋਣ ਦੀ ਸਨਮੁਖ ਭੁਜਾ ਬਟਾ ਕੋਣ ਦੀ ਲਾਗਵੀਂ ਭੁਜਾ। ਸੋ ਸਨਮੁਖ ਭੁਜਾ ਕਿਹੜੀ ਹੈ? PD, ਲਾਗਵੀਂ ਭੁਜਾ ਕਿਹੜੀ ਹੈ? DL। ਸੋ PD ਬਟਾ DL। ਹੁਣ PD ਕਿਹਦੇ ਬਰਾਬਰ ਹੋ ਜਾਏਗਾ? DL ਗੁਣਾ tan PLD। PD ਬਰਾਬਰ DL tan PLD ਬਰਾਬਰ DL tan 45 degree. Tan 45 ਜਿਹੜਾ ਬੰਦਾ ਉਹਦਾ ਮੁੱਲ ਹੁੰਦਾ 1, ਸੋ DL ਗੁਣਾ 1। ਇਹਦਾ ਮਤਲਬ ਕੀ ਹੈ? PD ਬਰਾਬਰ DL। ਸੋ DL ਨੂੰ ਜੇ ਲਿਖਣਾ ਗੁਣਾ ਕरें DL ਹੀ ਆਏਗਾ। ਸੋ ਇੱਥੇ ਖੱਬੇ ਪਾਸੇ PD ਸੀਗਾ, ਇਹਦਾ ਮਤਲਬ PD ਔਰ DL ਬਰਾਬਰ ਨੇ। ਦੇਖੋ PD ਜਿਹੜਾ ਹੈ ਬੱਚਿਓ ਉਹ DL ਦੇ ਬਰਾਬਰ ਹੈ, ਦੋਨਾਂ ਦੀ ਲੰਬਾਈ ਮਤਲਬ ਕਿ ਇਹ ਜਿਹੜੀ ਲੰਬਾਈ ਹੈ ਇਹ ਵਾਲੀ ਦੂਰੀ ਦੇ ਬਰਾਬਰ ਹੈ, ਠੀਕ ਹੈ। ਹੁਣ ਤ੍ਰਿਭੁਜ MLD ਵਿੱਚ, ਹੁਣ ਤ੍ਰਿਭੁਜ ਵੱਡਾ ਵਾਲਾ ਲੈ ਲੈਣਾ, MLD ਲੈ ਲੈਣਾ, tan MLD, again tan ਕੋਣ ਕਿਹਦੇ ਬਰਾਬਰ ਹੋਏਗਾ ਬੱਚਿਓ? Tan ਕੋਣ ਹੁੰਦਾ ਹੈ ਕੋਣ ਦੀ ਸਨਮੁਖ ਭੁਜਾ ਬਟਾ ਕੋਣ ਦੀ ਲਾਗਵੀਂ ਭੁਜਾ। ਸੋ ਸਨਮੁਖ ਭੁਜਾ MD ਹੈਗੀ ਹੈ, ਲਾਗਵੀਂ ਭੁਜਾ ਉਹੀ DL ਹੈਗੀ ਹੈ, ਸੋ MD ਬਟਾ DL। ਹੁਣ ਅਸੀਂ MD ਲੱਭਣਾ ਹੈ, ਸੋ MD ਬਰਾਬਰ DL ਗੁਣਾ tan MLD, DL tan 60 degree, DL ਗੁਣਾ ਵਰਗਮੂਲ 3। ਹੁਣ PD ਬਰਾਬਰ, ਕਿਉਂਕਿ ਅਸੀਂ ਇਹ ਲੱਭਣਾ ਨਾ, PD ਦੀ ਲੰਬਾਈ ਲੱਭਣੀ, PD ਬਰਾਬਰ MD ਘਟਾ MP, MD ਘਟਾ PD। ਸੋ MD ਘਟਾ, ਸੌਰੀ MP, MD ਘਟਾ MP। ਸੋ ਬੱਚਿਓ MD ਕਿੰਨਾ ਲੱਭਿਆ ਸਾਨੂੰ? MD ਆਇਆ DL ਵਰਗਮੂਲ 3 ਤੇ MP ਦਿੱਤਾ ਹੈ 1.6। ਹੁਣ ਬੱਚਿਓ DL ਦੀ ਜਗ੍ਹਾ ਅਸੀਂ PD ਪਾ ਲੈਣਾ ਹੈ ਵਾਲਾ। ਸੋ PD ਬਰਾਬਰ PD ਵਰਗਮੂਲ 3 ਘਟਾ 1.6, ਕਿਉਂਕਿ DL ਬਰਾਬਰ PD ਇੱਥੇ ਅਸੀਂ ਸਿੱਧ ਕੀਤਾ ਸੀ। ਇਹ ਜਿਹੜਾ ਮੁੱਲ ਹੈਗਾ, ਇਹ ਇੱਥੇ ਅਸੀਂ DL ਦੀ ਜਗ੍ਹਾ ਇਹ PD ਪਾਤਾ, ਠੀਕ ਹੈ। ਉਹ ਕਿਉਂ ਪਾਇਆ ਬੱਚਿਓ? ਕਿਉਂਕਿ ਹੁਣ ਇਹ ਵੀ PD ਹੋ ਗਿਆ, ਇਹ ਵੀ PD ਹੋ ਗਿਆ। ਹੁਣ ਸਾਨੂੰ ਇਹ ਕਰਨਾ ਸੌਖਾ ਹੋ ਜਾਏਗਾ। ਹੁਣ ਇਹਨੂੰ ਖੱਬੇ ਪਾਸੇ ਲੈ ਗਏ। ਸੋ PD ਵਰਗਮੂਲ 3, ਸੌਰੀ ਨਹੀਂ, ਇਹਨੂੰ ਇੱਥੇ ਲੈ ਆਂਦਾ ਤੇ ਘਟਾ 1.6 ਨੂੰ ਖੱਬੇ ਪਾਸੇ ਲੈ ਆਂਦਾ, ਇਹ ਜਮ੍ਹਾਂ ਹੋ ਜਾਏਗਾ। ਮਤਲਬ ਇਹਦਾ ਪਾਸਾ ਬਦਲ ਦਿੱਤਾ, ਘਟਾ 1.6 ਦਾ ਇਹ ਜਮ੍ਹਾਂ 1.6 ਹੋ ਜਾਏਗਾ, ਇੱਥੇ ਹੋ ਗਿਆ ਤੇ ਇਹ ਇੱਧਰ ਆ ਜਾਏਗਾ ਤੇ ਇਹ ਘਟਾ ਹੋ ਜਾਏਗਾ। ਸੋ PD ਵਰਗਮੂਲ 3 ਘਟਾ PD ਬਰਾਬਰ 1.6। ਇਹਦਾ ਨਾਲ ਕੀ PD ਅਸੀਂ ਸਾਂਝਾ ਲੈ ਲਿਆ ਬਾਹਰ। ਸੋ PD ਵਰਗਮੂਲ 3 ਘਟਾ 1 ਬਰਾਬਰ 1.6। ਆਓ ਹੁਣ ਅੱਗੇ ਚਲੀਏ ਅਸੀਂ। ਇਹ ਮੈਂ ਫਿਰ ਦੁਹਰਾਤਾ, ਇੱਥੇ ਆ ਗਿਆ। ਹੁਣ PD ਕਿਹਦੇ ਬਰਾਬਰ ਹੋ ਜਾਏਗਾ? PD ਹੋ ਜਾਏਗਾ 1.6 ਬਟਾ ਵਰਗਮੂਲ 3 ਘਟਾ 1। ਹੁਣ ਬੱਚਿਓ, ਇੱਥੇ ਸਾਡਾ ਜਵਾਬ ਤੇ ਆ ਗਿਆ ਪੂਰਾ PD, ਪਰ ਬੱਚਿਓ, ਕਦੀ ਵੀ ਅਸੀਂ ਅੰਸ਼ ਦੇ ਹਰ ਦੇ ਵਿੱਚ ਵਰਗਮੂਲ ਦਾ ਚਿੰਨ੍ਹ ਨਹੀਂ ਰੱਖਦੇ। ਵਰਗਮੂਲ ਦਾ ਚਿੰਨ੍ਹ ਅੰਸ਼ ਵਿੱਚ ਹੋ ਸਕਦਾ, ਹਰ ਦੇ ਵਿੱਚ ਨਹੀਂ ਹੋ ਸਕਦਾ। ਮਤਲਬ ਨਹੀਂ ਰੱਖਣਾ ਚਾਹੀਦਾ ਜਵਾਬ ਦੇ ਵਿੱਚ। ਉਹਨੂੰ ਕਹਿੰਦੇ ਨੇ ਰੈਸ਼ਨਲਾਈਜੇਸ਼ਨ ਕਰਨਾ, ਹਟਾਉਣਾ। ਵਰਗਮੂਲ ਦੇ ਚਿੰਨ੍ਹ ਨੂੰ ਹਰ ਤੋਂ ਹਟਾਉਣ ਦਾ ਉਹਨੂੰ ਕਹਿੰਦੇ ਨੇ ਕਿਰਿਆ ਨੂੰ ਪਰਿਮੇਈ ਕਰਨਾ, ਪਰਿਮੇਯਕਰਨ ਕਰਨਾ। ਸੋ ਪਰਿਮੇਯਕਰਨ ਕਰਨ ਲਈ ਕੀ ਕਰਦੇ ਬੱਚਿਓ? ਦੇਖੋ, ਵਰਗਮੂਲ 3 ਘਟਾ 1, ਇਹਨੂੰ ਵਰਗਮੂਲ 3 ਜਮਾ 1 ਹਰ ਨੂੰ ਵੀ ਗੁਣਾ ਕਰ ਦਾਂਗੇ ਤੇ ਵਰਗਮੂਲ 3 ਜਮਾ 1 ਨੂੰ ਅੰਸ਼ ਨਾਲ ਵੀ ਗੁਣਾ ਕਰ ਦਾਂਗੇ, ਅੰਸ਼ ਨੂੰ ਵੀ ਗੁਣਾ ਕਰ ਦਾਂਗੇ। ਸੋ ਇਹਨਾਂ ਬੱਚਿਓ ਹੁਣ ਕੀ ਹੋ ਗਿਆ? A ਘਟਾ b, a ਜਮਾ b। ਸਾਨੂੰ ਇਹ ਪਤਾ ਬੱਚਿਓ, ਸੂਤਰ ਪੜ੍ਹਦੇ ਆ ਰਹੇ ਹਾਂ 8ਵੀਂ ਤੋਂ, ਹਨਾ? A ਜਮਾ b ਗੁਣਾ a ਘਟਾ b, a ਵਰਗ ਘਟਾ b ਵਰਗ। ਸੋ ਇਹ ਹੋ ਗਿਆ ਵਰਗਮੂਲ 3 ਦਾ ਵਰਗ ਘਟਾ 1 ਦਾ ਵਰਗ। ਵਰਗਮੂਲ 3 ਦਾ ਵਰਗ ਹੁੰਦਾ 3 ਤੇ 1 ਦਾ ਵਰਗ ਹੁੰਦਾ 1। ਇਹ ਆ ਗਿਆ, 3 ਚੋਂ 1 ਗਿਆ 2। ਹੁਣ ਬੱਚਿਓ, 2 ਨੂੰ 1.6 ਨੂੰ ਜਿਹੜੇ 2 ਨਾਲ ਭਾਗ ਕੀਤਾ ਤਾਂ ਆ ਗਿਆ 0.8 ਆ ਗਿਆ। ਸੋ ਇਸ ਤਰ੍ਹਾਂ ਪੈਡਸਟਲ ਦੀ ਉਚਾਈ 0.8, 0.8 ਬ੍ਰੈਕਟ ਪਾ ਕੇ ਵਰਗਮੂਲ 3 ਜਮਾ 1 ਮੀਟਰ ਹੈ। ਇਹ ਸਾਡਾ ਆ ਗਿਆ ਜਵਾਬ। ਤੇ ਇਹ ਸੀ ਬੱਚਿਓ ਸਾਡੇ ਦੋ ਸਵਾਲ, ਸੱਤਵਾਂ ਤੇ ਅੱਠਵਾਂ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।